ਫੈਸਟਿਵ ਸੀਜ਼ਨ ਜੋ ਆ ਰਿਹਾ ਹੈ ਤੇ ਉਸੇ ਦੇ ਨਾਲ ਹੀ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਚਹਿਲ ਪਹਿਲ ਤੇ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ। ਕੱਲ ਹੈਂਡਮੇਡ ਕੈਂਡਲਸ ਦਾ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ ਹੈ। ਕੈਂਡਲ ਹੈ ਸਰ?
ਕੈਂਡਲ ਹੈ ਜੀ।
ਅੱਛਾ।
ਪਹਿਲੇ ਕੈਂਡਲ ਚੱਲੂ, ਬਾਅਦ ਭਾਵੇਂ ਚਾਹ ਦੇ ਕੰਮ ਵੀ ਆ ਸਕਦਾ।
ਸਾਡੇ ਕੋਲ ਦੀਵੇ ਹੈ, ਡੈਕੋਰੇਸ਼ਨ ਦਾ, ਜਿਵੇਂ ਮੂਰਤੀਆਂ ਵਗੈਰਾ, ਹੱਟੜੀਆਂ, ਸਾਰਾ ਸਮਾਨ ਹੈ।
ਨਵਾਂ ਕੀ ਆਇਆ?
ਨਵਾਂ ਦੇਖੋ, ਡੈਕੋਰੇਸ਼ਨ ਲਈ ਅੱਜ ਕੱਲ੍ਹ ਬਹੁਤ ਮੰਗ ਰਹੇ ਆ, ਡਿਮਾਂਡ ਹੈ ਰਾਜਸਥਾਨੀ ਸੈੱਟ। ਤੇ ਆਹ ਦੇਖੋ, ਆਹ ਦੀਏ, ਸਟੈਂਡਿੰਗ ਵਾਲੇ ਦੀਏ, ਫਲੋਟਿੰਗ ਕੈਂਡਲਸ, ਉਹ ਪੋਟ ਜਿਹੜਾ ਹੈਗਾ ਪੋਟ ਵੀ ਆਇਆ, ਕੈਂਡਲਸ ਵੀ ਬਹੁਤ ਤਰੀਕੇ ਦੀ ਆ ਗਈਆਂ।
ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਅਲੀਸ਼ਾ। ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਫੈਸਟਿਵ ਸੀਜ਼ਨ ਜੋ ਆ ਰਿਹਾ ਹੈ ਤੇ ਉਸੇ ਦੇ ਨਾਲ ਹੀ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਚਹਿਲ ਪਹਿਲ ਤੇ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ। ਡੈਕੋਰੇਸ਼ਨ ਦੀ ਜੇ ਗੱਲ ਕਰੀਏ, ਡੈਕੋਰੇਸ਼ਨ ਦੇ ਵਿੱਚ ਕਾਫੀ ਚੀਜ਼ਾਂ ਜੋ ਕਿ ਨਵੀਆਂ ਆਈਆਂ ਨੇ, ਉਸੇ ਦੇ ਨਾਲ ਹੀ ਗੱਲਬਾਤ ਕਰਾਂਗੇ ਕਿ ਕੀ ਕੀ ਚੀਜ਼ਾਂ ਨਵੀਆਂ ਆਈਆਂ ਨੇ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਅਰੁਣ ਨਾਮ ਹੈ ਮੇਰਾ। ਅਸੀਂ ਹਰ ਸਾਲ ਇੱਥੇ ਅੱਡਾ ਲਗਾਉਂਦੇ ਹਾਂ। ਸਾਨੂੰ ਇਸ ਟਾਈਮ 15 ਤੋਂ 17 ਸਾਲ ਹੋ ਗਏ ਇੱਥੇ ਅੱਡਾ ਲਗਾਉਂਦੇ ਨੂੰ।
ਅੱਛਾ, ਕਿਸ ਤਰੀਕੇ ਦਾ ਸਮਾਨ ਤੁਹਾਡੇ ਕੋਲ?
ਸਾਡੇ ਕੋਲ ਦੀਵੇ ਹੈ, ਡੈਕੋਰੇਸ਼ਨ ਦਾ, ਜਿਵੇਂ ਮੂਰਤੀਆਂ ਵਗੈਰਾ, ਹੱਟੜੀਆਂ, ਸਾਰਾ ਸਮਾਨ ਹੈ।
ਨਵਾਂ ਕੀ ਆਇਆ?
ਨਵਾਂ ਦੇਖੋ, ਡੈਕੋਰੇਸ਼ਨ ਲਈ ਅੱਜ ਕੱਲ੍ਹ ਬਹੁਤ ਮੰਗ ਰਹੇ ਆ, ਡਿਮਾਂਡ ਹੈ ਰਾਜਸਥਾਨੀ ਸੈੱਟ।
ਅੱਛਾ।
ਤੇ ਆਹ ਦੇਖੋ, ਆਹ ਦੀਏ, ਸਟੈਂਡਿੰਗ ਵਾਲੇ ਦੀਏ, ਫਲੋਟਿੰਗ ਕੈਂਡਲਸ, ਉਹ ਪੋਟ ਜਿਹੜਾ ਹੈਗਾ ਪੋਟ ਵੀ ਆਇਆ, ਕੈਂਡਲਸ ਵੀ ਬਹੁਤ ਤਰੀਕੇ ਦੀ ਆ ਗਈਆਂ ਐਂਡ ਰੰਗੋਲੀ, ਰੰਗੋਲੀ ਸਟੈਂਸਿਲ।
ਅੱਛਾ, ਤੇ ਸਰ ਜਿਵੇਂ ਤੁਸੀਂ ਕਹਿ ਰਹੇ ਹੋ 17 ਸਾਲ ਤੋਂ ਤੁਸੀਂ ਇੱਥੇ ਆਪਣਾ ਸੈਟਅਪ ਕਰਦੇ ਹੋ, ਤੇ ਪਿਛਲੇ ਸਾਲ ਦਾ ਦੇ ਮੁਤਾਬਿਕ ਇਸ ਸਾਲ ਸੀਜ਼ਨ ਕਿਸ ਤਰੀਕੇ ਨਾਲ ਜਾ ਰਿਹਾ?
ਪਿਛਲੇ ਸਾਲ ਤੋਂ ਇਸ ਸਾਲ ਥੋੜ੍ਹਾ ਮਤਲਬ ਨਾ ਜ਼ਿਆਦਾ ਹੈ, ਭੀੜ ਬੜੀ ਜ਼ਿਆਦਾ ਹੋਈ ਨਹੀਂ ਹੈ। ਇਸ ਕਰਕੇ ਅਸੀਂ ਸਰਕਾਰ ਨੂੰ ਕਹਿੰਦੇ ਹਾਂ ਇੱਥੇ ਖੰਭੇ ਜਲਦੀ ਲਵਾ ਦਿਓ, ਕਿਉਂਕਿ ਕਾਰਾਂ ਅੰਦਰ ਆ ਜਾਂਦੀਆਂ, ਭੀੜ ਜ਼ਿਆਦਾ ਹੋ ਜਾਂਦਾ ਜੀ।
ਜ਼ਿਆਦਾ ਹੋ ਜਾਂਦੀ ਹੈ। ਕਸਟਮਰਸ ਵਗੈਰਾ ਆ ਰਹੇ ਹੈ?
ਕਸਟਮਰ ਸਾਰੇ ਆ ਰਹੇ ਆ, ਵਧੀਆ ਤਰੀਕੇ ਦਾ ਰਿਸਪੋਂਸ ਦੇ ਰਹੇ ਆ ਜੀ।
ਅੱਛਾ, ਵਧੀਆ ਤਰੀਕੇ ਦਾ ਰਿਸਪੌਂਸ ਮਿਲ ਰਿਹਾ ਹੈ। ਆ ਜਦੋਂ ਕਸਟਮਰ ਜੋ ਬਾਰਗੇਨਿੰਗ ਕਰਦਾ ਹੈ, ਉਦੋਂ ਕਿੱਦਾਂ ਦਾ ਲੱਗਦਾ ਹੈ?
ਫਿਰ ਥੋੜ੍ਹਾ ਲੱਗਦਾ ਹੈ ਕਿ ਅਸੀਂ ਕੀ ਕਹਿ ਸਕਦੇ ਹਾਂ, ਅਸੀਂ ਆਪਣਾ ਸਮਾਨ ਵੇਚਣਾ, ਅਸੀਂ ਇਸ ਕਰਕੇ ਕਰ ਦਿੰਦੇ ਹਾਂ ਜੀ।
ਕਰ ਦਿੰਦੇ ਹੋ। ਅੱਛਾ, ਉੱਦਾਂ ਵਧੀਆ ਚੱਲ ਰਿਹਾ?
ਹਾਂਜੀ, ਬਹੁਤ ਵਧੀਆ ਚੱਲਦਾ।
ਇਸ ਦੇ ਨਾਲ ਮਾਰਕੀਟ ਦੇ ਵਿੱਚ ਹੋਰ ਵੀ ਜਗ੍ਹਾ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰੀਕੇ ਦੇ ਨਾਲ ਡੈਕੋਰੇਸ਼ਨ ਦਾ ਸਮਾਨ ਜੋ ਕਿ ਲੱਗਿਆ ਹੋਇਆ ਹੈ। ਬਹੁਤ ਸਾਰੀਆਂ ਵੈਰਾਈਟੀਆਂ ਜੋ ਇੱਦਾਂ ਦੀਆਂ ਨੇ ਕੈਂਡਲਸ ਦੀਆਂ ਨਵੀਆਂ ਆਈਆਂ ਨੇ, ਤੇ ਉੱਥੇ ਹੀ ਅੱਜ ਕੱਲ੍ਹ ਹੈਂਡਮੇਡ ਕੈਂਡਲਸ ਦਾ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ ਹੈ। ਲੋਕਾਂ ਦੇ ਦੁਆਰਾ ਹੈਂਡਮੇਡ ਚੀਜ਼ਾਂ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ, ਭਲਾ ਕੋਈ ਵੀ ਚੀਜ਼ ਹੋਵੇ, ਭਲਾ ਲੜੀਆਂ ਹੋਣ, ਭਲਾ ਕੈਂਡਲਸ ਹੋਣ। ਤੇ ਉਸੇ ਦੇ ਨਾਲ ਹੀ ਤੁਹਾਨੂੰ ਦਿਖਾ ਰਿਹਾ ਸਾਰਾ ਡੈਕੋਰੇਸ਼ਨ ਦਾ ਸਮਾਨ, ਜਿੱਥੇ ਲੋਕਾਂ ਨੂੰ ਬਹੁਤ ਜ਼ਿਆਦਾ ਪਸੰਦ, ਕਿਉਂਕਿ ਫੈਸਟਿਵ ਸੀਜ਼ਨ ਦੇ ਅੰਦਰ ਮੋਸਟਲੀ ਲੋਕ ਇੱਦਾਂ ਦੀਆਂ ਚੀਜ਼ਾਂ ਨੂੰ ਬਹੁਤ ਪ੍ਰੈਫਰ ਕਰਦੇ ਆ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਅਸ਼ੋਕ ਕੁਮਾਰ ਜੀ।
ਸਰ, ਕੀ ਨਵਾਂ ਆਇਆ ਇਸ ਵਾਰ?
ਬਹੁਤ ਵਧੀਆ ਚੱਲ ਰਿਹਾ ਜੀ।
ਨਵਾਂ ਆਇਆ। ਕੈਂਡਲਸ ਦੇ ਵਿੱਚ ਕੀ ਕੀ ਨਵਾਂ ਹੈ?
ਬਹੁਤ ਚੰਦ ਚੀਜ਼ਾਂ ਆਈਆਂ ਜੀ, ਬਹੁਤ ਭਰੀ ਭਰੀ ਆਈ, ਵਧੀਆ ਆਈ, ਸਭ ਕੁਝ ਸਮਾਨ ਬਹੁਤ ਵਧੀਆ ਆਇਆ ਜੀ।
ਅੱਛਾ ਜੀ।
ਇਸ ਵਾਰ ਰਿਸਪੌਂਸ ਕਿਵੇਂ ਦਾ ਸਰ?
ਹਾਲੇ ਤਾਂ ਰਸ਼ ਪਊਗਾ, ਥੋੜ੍ਹੇ ਦਿਨ ਰੁਕ ਕੇ ਪਏਗਾ।
ਅੱਛਾ, ਓਕੇ ਸਰ, ਜਿਵੇਂ ਵੇਖਿਆ ਜਾਂਦਾ ਹੈ ਕਿ ਪਹਿਲੇ ਸਾਲਾਂ ਦੇ ਵਿੱਚ ਕਿ ਜੋ ਹੈ ਫੈਸਟਿਵ ਸੀਜ਼ਨ ਤੋਂ, ਮਤਲਬ ਤਿਉਹਾਰਾਂ ਤੋਂ ਮਤਲਬ ਮਹੀਨਾ ਪਹਿਲੇ ਹੀ ਜੋ ਹੈ ਸ਼ਾਪਿੰਗ ਵਗੈਰਾ ਸ਼ੁਰੂ ਹੋ ਜਾਂਦੀ ਸੀ, ਪਰ ਇਸ ਵਾਰ ਲੱਗ ਨਹੀਂ ਰਿਹਾ ਮਾਰਕੀਟ।
ਨਹੀਂ ਨਹੀਂ, ਲੱਗ ਰਿਹਾ ਪੂਰਾ ਜੀ, ਕਦੋਂ ਟਾਈਮ ਆ ਨੇੜੇ ਨੇੜੇ ਪੂਰੀ ਭੀੜ ਹੁੰਦੀ ਜੀ।
ਇਸ ਵਾਰ ਮਹੀਨਾ ਪਹਿਲੇ ਨਹੀਂ, ਹਫਤਾ ਪਹਿਲੇ ਨਹੀਂ, ਉਹਨਾਂ ਦਿਨਾਂ ਦੇ ਵਿੱਚ ਹੀ ਹੈ।
ਨਾ, ਦਿਨਾਂ ਵਿੱਚ ਹੀ ਹੋਣ ਲੱਗ ਗਿਆ ਜੀ ਹੁਣ।
ਓਕੇ ਓਕੇ ਸਰ, ਤੇ ਕਸਟਮਰ ਆਉਂਦੇ ਆ, ਉਹ ਕਿੱਦਾਂ ਦਾ ਰਿਸਪੌਂਸ ਦਿੰਦੇ ਆ?
ਹਾਂ, ਉਹ ਬਹੁਤ ਵਧੀਆ, ਦੇਖ ਕੇ ਲੈ ਕੇ ਜਾਂਦੇ ਛਾਣ ਕੇ ਚੀਜ਼।
ਅੱਛਾ ਸਰ। ਸਰ, ਉਹ ਕੀ ਚੀਜ਼ ਹੈ?
ਹਾਂ,
ਗਲਾਸ?
ਇਹ ਗਲਾਸ ਹੈ ਜੀ।
ਕੈਂਡਲ ਹੈ ਸਰ?
ਕੈਂਡਲ ਹੈ ਜੀ।
ਅੱਛਾ,
ਪਹਿਲੇ ਕੈਂਡਲ ਚੱਲੂ, ਬਾਅਦ ਭਾਵੇਂ ਚਾਹ ਦੇ ਕੰਮ ਵੀ ਆ ਸਕਦਾ।
<laughs> ਪਹਿਲੇ ਕੈਂਡਲ ਚੱਲੇਗੀ, ਬਾਅਦ ਚ ਚਾਹ ਦੇ ਕੰਮ ਆਏਗਾ।
ਇੱਥੇ ਹੋਰ ਚੀਜ਼ ਹੈਗਾ, ਬਰਫੀ ਵੀ ਆਈ ਹੈ, ਲੱਡੂ ਵੀ ਆਏ ਜੀ।
ਦਿਖਾਓ ਸਰ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜੋ ਹੈ ਮਾਰਕੀਟ ਦੇ ਵਿੱਚ ਹਰ ਇੱਕ ਨਵੀਂ ਚੀਜ਼ ਵੇਖਣ ਨੂੰ ਮਿਲ ਰਹੀ ਹੈ। ਕੈਂਡਲਸ ਆ ਤੁਸੀਂ ਦੇਖ ਸਕਦੇ ਹੋ, ਜੋ ਲੱਡੂ ਖਾਣ ਦੇ ਸ਼ੌਕੀਨ ਹੈ ਉਹ ਇਸ ਕੈਂਡਲ ਨੂੰ ਵੀ ਜੋ ਹੈ ਪਰਚੇਜ਼ ਕਰ ਸਕਦੇ।
ਲੱਡੂ ਵੀ ਆਏ, ਜਲੇਬੀ ਵੀ ਆਈ ਹੈ, ਰਸ ਮਲਾਈ ਆਈ ਹੈ ਜੀ।
ਰਸ ਮਲਾਈ ਵੀ ਆਈ ਹੈ।
ਰਸ ਮਲਾਈ ਵੀ ਆਈ ਹੈ।
ਇਹ ਸਾਰੀ ਹੈਂਡਮੇਡ ਨੇ ਜੀ?
ਹਾਂਜੀ।
ਇਹ ਸਾਰੀ ਹੱਥਾਂ ਨਾਲ ਬਣਾਈਆਂ ਹੋਈਆਂ ਹੈਂਡਮੇਡ ਨੇ?
ਹਾਂਜੀ ਹਾਂਜੀ। ਨਹੀਂ, ਕੰਪਨੀ ਬਣਾਉਂਦੀ ਹੈ।
ਅੱਛਾ, ਕੀ ਪ੍ਰਾਈਸ ਰਹਿੰਦਾ ਇਹਦਾ?
ਫਰੀ ਹੈ, ਕੋਈ 240 ਰੁਪਏ, ਕੋਈ 150 ਰੁਪਏ ਜੀ।
ਅੱਛਾ ਜੀ।
ਹਾਂ।
ਸਰ, ਜਦੋਂ ਕਸਟਮਰ ਬਾਰਗੇਨਿੰਗ ਕਰਦਾ ਉਦੋਂ ਕਿੱਦਾਂ ਦਾ ਲੱਗਦਾ ਹੈ?
ਨਹੀਂ ਨਹੀਂ, ਬਹੁਤ ਵਧੀਆ ਲੱਗਦਾ ਹੈ ਲੈ ਕੇ।
ਬਾਰਗੇਨਿੰਗ ਤੋਂ ਹੀ ਵਧੀਆ ਲੱਗਦਾ ਹੈ?
ਨਹੀਂ ਨਹੀਂ, ਬਹੁਤ ਵਧੀਆ। ਆਹ ਦੇਖੋ, ਦੀਵੇ ਸਾਡੇ ਰੰਗਦਾਰ ਹੁੰਦੇ, ਬਹੁਤ ਵਧੀਆ।
ਵਧੀਆ ਲੱਗਦਾ ਹੈ। ਅੱਛਾ ਜੀ।
ਇਹ ਖੁਦ ਹੀ ਬਣਵਾਉਂਦੇ ਹਾਂ ਕਲਕੱਤੇ ਤੋਂ ਜੀ।
ਕਲਕੱਤਾ ਤੋਂ ਮਾਲ ਆਉਂਦਾ ਹੈ ਜੀ?
ਹਾਂ, ਕਲਕੱਤੇ ਮੰਗਾਈ ਦੇ ਆ ਜੀ।
ਅੱਛਾ ਜੀ।
ਇੱਦਾਂ ਦੀ ਬਿਲਕੁਲ ਚੀਜ਼ ਚੀਜ਼ ਦੇਖੋ, ਅਸੀਂ ਫੈਂਸੀ ਆਈਟਮਾਂ ਲਿਆਉਂਦੇ ਹਾਂ, ਛਾਣ ਕੇ ਲਿਆਉਂਦੇ ਹਾਂ, ਮਹੀਨਾ 2 ਮਹੀਨੇ ਪਹਿਲੇ ਲਿਆ ਕੇ ਆਈ ਦੀ ਹੈ, ਵਧੀਆ।
ਤਾਂ ਕਿ ਕਸਟਮਰ ਵੀ ਜੋ ਹੈ ਪਸੰਦ ਕਰੇ, ਕਿਉਂਕਿ ਹਰ ਵਾਰ ਕਸਟਮਰ ਕੁਛ ਨਵਾਂ ਭਾਲਦਾ ਹੈ।
ਹਾਂ ਹਾਂ, ਪਸੰਦ ਕਰ ਹਰ ਕਸਟਮਰ। ਨਵੇਂ ਲੈ ਕੇ ਆਈਦਾ ਹਰ ਟਾਈਮ।
ਅੱਛਾ, ਠੀਕ ਹੈ।
ਹਰ ਚੀਜ਼ ਵਧੀਆ।
ਉਸੇ ਦੇ ਨਾਲ ਹੀ ਤੁਹਾਨੂੰ ਹੋਰ ਵੀ ਦੁਕਾਨਾਂ ਦਿਖਾਵਾਂਗੇ ਕਿਸ ਤਰੀਕੇ ਦੇ ਨਾਲ ਜੋ ਹੈ ਬਾਜ਼ਾਰਾਂ ਦੇ ਵਿੱਚ ਜੋ ਹੈ ਰਸ਼ ਲੱਗਣਾ ਸ਼ੁਰੂ ਹੋ ਗਿਆ ਹੈ। ਲੋਕ ਜੋ ਹੈ ਸ਼ਾਪਿੰਗ ਦੇ ਲਈ, ਆਪਣੇ ਘਰ ਨੂੰ ਸਜਾਉਣ ਦੇ ਲਈ ਜੋ ਹੈ ਵੱਖ-ਵੱਖ ਆਈਟਮਸ, ਵੱਖ-ਵੱਖ ਇੱਦਾਂ ਦੀਆਂ ਚੀਜ਼ਾਂ ਜੋ ਦੁਕਾਨਦਾਰ ਹੈ ਉਹ ਲੈ ਕੇ ਆ ਰਹੇ, ਤਾਂ ਕਿ ਕਸਟਮਰਸ ਜੋ ਹੈ ਬਹੁਤ ਜ਼ਿਆਦਾ ਖੁਸ਼ ਹੋ ਸਕਣ। ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜੋ ਸਾਰੀਆਂ ਚੀਜ਼ਾਂ ਜੋ ਲੈ ਗਏ ਨੇ। ਦੀਵੇ ਵੀ ਦੇਖ ਸਕਦੇ ਹੋ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪਵਨ।
ਅੱਛਾ ਸਰ, ਤੁਹਾਡਾ ਸੈਟਅਪ ਬਹੁਤ ਵੱਡਾ ਲੱਗ ਰਿਹਾ ਹੈ, ਕੀ ਕੀ ਨਵੀਆਂ ਚੀਜ਼ਾਂ ਤੁਹਾਡੇ ਕੋਲ ਹੈ?
ਉਹੀ ਜੋ ਹਰ ਸਾਲ ਹੁੰਦੀ, ਉਹੀ ਸ਼ਗਨ ਹੁੰਦੇ ਦੀਵਾਲੀ ਦੇ।
ਅੱਛਾ ਜੀ।
ਦੀਵੇ, ਮੋਮਬੱਤੀਆਂ, ਡੈਕੋਰੇਸ਼ਨ।
ਅੱਛਾ।
ਆਫਿਸ ਦੀ, ਘਰ ਦੀ, ਬਸ।
ਅੱਛਾ, ਰਿਪੀਟ ਚੱਲ ਰਿਹਾ?
ਹਾਂਜੀ, ਉਹੀ ਚੱਲ ਰਿਹਾ, ਰਿਪੀਟ ਚੱਲ ਰਿਹਾ, ਕੋਈ ਦਿੱਕਤ ਨਹੀਂ, ਨਵਾਂ ਕੁਛ ਨਹੀਂ ਹੈ, ਉਹੀ ਕੁਛ ਚੱਲ ਰਿਹਾ, old is gold.
ਰਿਪੀਟ, ਕੋਈ ਜ਼ਿਆਦਾ ਨਵੀਂ ਆਈਟਮ ਨਹੀਂ ਦੇਖਣ ਨੂੰ? Old is gold ਕਹਿ ਰਹੇ ਹੋ ਭਾਜੀ ਤੁਸੀਂ, ਪਰ ਕਸਟਮਰ ਜੋ ਹੈ ਹਰ ਵਾਰ ਕੁਝ ਨਵਾਂ ਭਾਲਦਾ ਹੈ।
ਨਵਾਂ ਭਾਲਦਾ, ਵੇਚਣ ਵਾਲੇ ਵੀ ਬਹੁਤ ਨੇ। ਆਪਾਂ ਕੀ ਕੀ ਵੇਚ ਲਾਂਗੇ, ਕਿੰਨੇ ਬੰਦੇ ਨੂੰ ਅਟੈਂਡ ਕਰ ਲਾਂਗੇ?
ਇਹ ਤਾਂ ਆਪਣੇ ਤੇ ਹੈ ਜੀ, ਕਿੰਨੇ ਕਸਟਮਰ ਆਪਾਂ ਦੇਖੋ ਤੇ ਪੰਜ ਛੇ ਕਸਟਮਰ ਇਕੱਠੇ ਹੋ ਜਾਂਦੇ, ਬੰਦਾ ਪਜਲ ਹੋ ਜਾਂਦਾ। ਤੇ ਵਨ ਬਾਏ ਵਨ ਠੀਕ ਹੈ, ਜੋ ਹੈਗਾ ਸਾਡੇ ਕੋਲ ਐਜ਼ it is ਇਹੀ ਹੈ।
ਜ਼ਿਆਦਾ ਬਰਡਨ ਨਹੀਂ ਲੈਂਦੇ ਦੁਕਾਨਦਾਰੀ ਦਾ, ਜਿੰਨਾ ਹੈ ਉਨਾ ਹੀ ਵੇਚਾਂਗੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ। ਨਹੀਂ, ਬਿਲਕੁਲ ਜੀ, ਹਾਂਜੀ।
ਅੱਛਾ, ਕਸਟਮਰਸ ਆ ਰਹੇ ਆ, ਕਿੱਦਾਂ ਦਾ ਰਿਸਪਾਂਸ ਮਿਲ ਰਿਹਾ?
ਅਜੇ ਤਾਂ ਸ਼ੁਰੂ ਹੋਣੀ ਹੈ, ਅਜੇ ਤਾਂ ਕੁਛ ਨਹੀਂ, ਇਹ ਤਾਂ ਪਹਿਲਾ ਦਿਨ ਲਗਾਇਆ ਹੀ ਹੈ ਜੀ।
ਅੱਛਾ, ਹਜੇ ਪਹਿਲਾ ਦਿਨ ਹੈ।
ਹਾਂਜੀ ਹਾਂਜੀ।
ਪਹਿਲੇ ਦਿਨ ਦੇ ਅਕੋਰਡਿੰਗ ਜੇ ਦੇਖੀਏ ਤਾਂ ਕਿਸ ਤਰੀਕੇ ਦਾ ਰਿਸਪਾਂਸ ਮਿਲਿਆ?
ਅਜੇ ਤਾਂ ਖੁਦ ਹੀ ਪਜਲ ਹੋਏ ਪਏ ਆ ਜੀ, ਅਜੇ ਨਹੀਂ ਰਿਸਪੌਂਸ ਨਹੀਂ ਮਿਲਿਆ ਅਜੇ।
ਅੱਛਾ ਜੀ।
ਦੇਖੋ, ਅਜੇ ਤਾਂ ਹਫਤਾ 10 ਦਿਨ 8 ਦਿਨ ਪਏ ਆ।
ਅੱਛਾ ਜੀ।
ਪਰਮਾਤਮਾ ਭਲੀ ਕਰੇ, ਸਭ ਦਾ ਭਲਾ ਕਰੇ, ਸਭ ਨੂੰ ਖੁਸ਼ੀਆਂ ਭਰੀ ਦੀਵਾਲੀ ਦੇਵੇ।
ਜੇ ਸੀਜ਼ਨ ਦੀ ਗੱਲ ਕਰੀਏ, ਇਸ ਵਾਰ ਸੀਜ਼ਨ ਕਿਸ ਤਰੀਕੇ ਦਾ ਜਾ ਰਿਹਾ ਤੁਹਾਡਾ?
ਇੰਟਰਨੈਸ਼ਨਲ ਮਾਰਕੀਟ ਦੀ ਗੱਲ ਕਰੀਏ ਤਾਂ ਲੋਕਾਂ ਦਾ ਧਿਆਨ ਜਿਹੜਾ ਗੋਲਡ ਵੱਲ ਹੈ, ਸਿਲਵਰ ਵੱਲ ਹੈ। ਮਾਰਕੀਟ ਵਿੱਚ ਰੁਝਾਨ ਘੱਟ ਹੀ ਨਜ਼ਰ ਆ ਰਿਹਾ, ਲੋਕ ਚਾਂਦੀ ਸੋਨੇ ਖਰੀਦੀ ਜਾ ਰਹੇ ਨੇ। ਤੁਹਾਡੇ ਸਾਹਮਣੇ ਸੜਕ ਸੁੰਨੀ ਪਈ ਹੈ, ਕੋਈ ਕਸਟਮਰ ਇੰਨੇ ਆਵਾਜਾਈ ਨਹੀਂ ਹੈਗੀ। ਮੌਕੇ ਤੇ ਆ ਜਾਣ ਤੇ ਕਹਿ ਨਹੀਂ ਸਕਦੇ। ਇਹ ਦਾਤੇ ਦੀ ਮੌਜ ਆ, ਦਾਤਾ ਮੌਜ ਆ ਉਹਦੀ, ਜਿਹਨੂੰ ਮੁੱਠੀ ਭਰ ਕੇ ਦੇ ਦੇ। ਜੈ ਮਾਤਾ ਦੀ।
ਜਿਵੇਂ ਲੋਕ ਜੋ ਹੈ ਆਪਣਾ ਘਰ ਸਜਾਉਣ ਦੇ ਲਈ ਡੈਕੋਰੇਸ਼ਨ ਦਾ ਸਮਾਨ ਖਰੀਦਣਾ ਬਹੁਤ ਪਸੰਦ ਕਰਦੇ ਨੇ, ਤੁਹਾਡੀ ਤਾਂ ਖੁਦ ਦੀ ਦੁਕਾਨ ਹੈ, ਘਰ ਲੈ ਕੇ ਗਏ ਪੀਸ?
ਹਾਂਜੀ ਹਾਂਜੀ, ਘਰਦਿਆਂ ਨੂੰ ਸ਼ੌਂਕ ਹੁੰਦਾ, ਸਾਨੂੰ ਆਪਣਾ ਸ਼ੌਂਕ ਹੁੰਦਾ। ਸਵੇਰੇ ਉੱਠੇ, ਕਿਸੇ ਦਾ ਉਧਾਰ ਲਿਆਂਦਾ, ਉਹਦਾ ਇਕੱਠੇ ਕਰਕੇ ਦੇਣੇ, ਇੱਜ਼ਤ ਰਹਿ ਜਾਵੇ।
ਹਾਂਜੀ।
ਹਾਂਜੀ, ਮਾਰਕੀਟ ਫਿਰ ਅੱਗੋਂ ਵੀ ਉਧਾਰ ਲੈਣਾ ਹੁੰਦਾ। ਘਰਦਿਆਂ ਨੂੰ ਹੁੰਦਾ ਅਸੀਂ ਘਰ ਸਜਾ ਲਈਏ, ਰੰਗੋਲੀ ਆ ਲਈ ਉਹਨੇ, ਮੈਂ ਕਿਹਾ ਲੈ ਜਾਓ। ਉਹ ਤਾਂ ਹੁੰਦਾ ਹੀ ਹੈ ਜੀ, ਹਰ ਫੈਮਿਲੀ ਮੈਂਬਰ ਆਪਣਾ ਆਪਣਾ ਸ਼ੌਂਕ ਆ।
ਬਿਲਕੁਲ।
ਕਿਸੇ ਨੇ ਕੀ ਕਰਨਾ, ਕਿਸੇ ਨੇ ਇਨਕਮ ਦਾ ਸੋਰਸ ਕਰਨਾ, ਕਿਸੇ ਨੇ ਖਰਚਾ ਕਰਨਾ, ਕਿਸੇ ਨੇ ਡੈਕੋਰੇਸ਼ਨ ਕਰਨੀ, ਕਿਸੇ ਨੇ ਘਰ ਨੂੰ ਸਜਾਉਣਾ। ਪਰਮਾਤਮਾ ਨੇ ਪਰਿਵਾਰ ਬਣਾਇਆ ਹੈ, ਜਿੱਦਾਂ ਸ਼ਿਵ ਪਰਿਵਾਰ ਹੈ, ਉਹਦੇ ਸਭ ਨੇ ਆਪਣੇ ਪਰਿਵਾਰ ਦਾਤੇ ਨੇ ਪਰਿਵਾਰ ਬਣਾਇਆ, ਸਭ ਨੂੰ ਬਖਸ਼ ਕੀਤੀ ਹੋਈ ਹੈ। ਚੱਲੀ ਜਾਂਦੀ ਦੁਨੀਆ ਤੇ ਚੱਲੀ ਜਾਂਦੀ।
ਸਿਰਫ ਹਫਤਾ ਹੀ ਰਹਿ ਗਿਆ ਤੇ ਤੁਹਾਨੂੰ ਪੂਰੀ ਉਮੀਦ ਹੈ ਕਿ ਇਸ ਵਾਰ ਮੇਰਾ ਜੋ ਸੀਜ਼ਨ ਲੱਗੇ?
ਹਾਂਜੀ ਹਾਂਜੀ, ਦਾਤੇ ਦੇ ਹੁੰਦੇ ਸਾਰੇ ਉਮੀਦਾਂ, ਮੀਂਹ ਨਾ ਆਵੇ।
ਮੀਂਹ ਨਾ ਆਵੇ, ਬਿਲਕੁਲ।
ਹਾਂਜੀ, ਸਭ ਕੁਝ ਸਹੀ ਹੋਏ, ਲਾਈਟ ਲੂਟ ਦੀ ਦਿੱਕਤ ਨਾ ਆਵੇ। ਸਰਕਾਰ, ਮੌਜੂਦਾ ਸਰਕਾਰ ਦੀ ਮਿਹਰਬਾਨੀ ਤੇ ਲਾਈਟ ਫ੍ਰੀ ਵੀ ਹੈ, ਇੱਕ ਰੈਗੂਲਰ ਆ ਵੀ ਰਹੀ ਹੈ।
ਅੱਛਾ ਜੀ।
ਪੰਜਾਬ ਸਰਕਾਰ ਦੀ ਬਹੁਤ ਮਿਹਰਬਾਨੀ।
ਫ੍ਰੀ ਲਾਈਟ ਆ ਰਹੀ ਹੈ?
ਇਸ ਦੁਕਾਨਦਾਰਾਂ ਤੇ ਨਹੀਂ ਆਉਂਦੀ, ਵੈਸੇ ਮੈਂ ਗੱਲ ਕਰਦਾ ਪੂਰੇ ਪੰਜਾਬ ਦੇ ਗਰੀਬਾਂ ਲਈ ਫ੍ਰੀ ਹੈ ਔਰ ਸਪਲਾਈ ਵੀ ਪੂਰੀ ਹੈ।
ਬਿਲਕੁਲ ਬਿਲਕੁਲ।
ਇਸ ਤੋਂ ਉੱਤੇ ਸਰਕਾਰ ਦੀ ਕੀ ਤਾਰੀਫ ਕੀਤੀ ਜਾਏ?
ਬਿਲਕੁਲ।
ਇਸ ਤੋਂ ਉੱਤੇ ਜਿੰਨੀਆਂ ਤਾਰੀਫਾਂ ਕੀਤੀਆਂ ਜਾਣ, ਉਂਗਲੀਆਂ ਤੇ ਨਹੀਂ ਗਿਣੀਆਂ ਜਾ ਸਕਦੀਆਂ। ਅਤੇ ਕੁਛ ਲੋਕ ਨੇ ਕਹੀ ਜਾਂਦੇ ਸਰਕਾਰ ਨੂੰ ਆਹ ਨਹੀਂ ਹੈਗਾ, ਉਹ ਨਹੀਂ ਹੈਗਾ, ਬਸ ਰੋਟੀ ਖਾਈ ਜਾਂਦੇ, ਇੰਨਾ ਹੀ ਬਹੁਤ ਹੈ। ਦਾਤੇ ਦਾ ਸ਼ੁਕਰ ਕਰੋ, ਸਰਕਾਰ ਦਾ ਸ਼ੁਕਰ ਕਰੋ।
ਪੋਜ਼ਿਟਿਵ ਚੀਜ਼ਾਂ ਜੋ ਹੈ ਵੇਖਣੀਆਂ ਚਾਹੀਦੀਆਂ ਨੇ, ਇਹੀ ਕਹਿਣਾ ਚਾਹੁੰਦੇ।
ਹਾਂਜੀ ਹਾਂਜੀ, ਪੋਜ਼ੀਟਿਵ ਹੋਣਾ ਚਾਹੀਦਾ।
ਤਾਂ 2027 ਦੇ ਵਿੱਚ ਭਗਵੰਤ ਸਰਕਾਰ
ਆਏਗੀ ਜੀ, ਜਿਸ ਤਰ੍ਹਾਂ ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ।
ਓਕੇ।
ਚੰਦ ਲੋਕ ਦੇ ਵਿੱਚ ਦੂਜੀ ਪਾਰਟੀ ਦੇ ਬੰਦੇ, ਉਹਨਾਂ ਦਾ ਕਹਿਣਾ ਹੀ ਹੈ। ਜਿਹੜੇ ਦੂਜੀ ਪਾਰਟੀ ਬੰਦੇ, ਉਹਨਾਂ ਦੂਜੀ ਪਾਰਟੀ ਨਾਲ ਰਹਿਣਾ।
ਹਾਂਜੀ ਹਾਂਜੀ। ਓਕੇ।
ਜਿਹੜੇ ਇਹਨਾਂ ਨੂੰ ਸਹੂਲਤਾਂ ਮਿਲਦੀਆਂ, ਉਹਨਾਂ ਗੁਣ ਗਾਣੇ ਹੀ ਗਾਣੇ ਆ।
ਓਕੇ।